ਅਲ ਕੀ ਵਾਪਰਿਆ ਨਿਜਮ ਕਹਿੰਦਾ ਐਨਐਸਏ ਕਰੀ ਲੱਗੇ ਇੱਥੇ ਭਾਈ ਅਮਰਤਪਾਲ ਸਿੰਘ ਤੇ ਤੀਜੀ ਵਾਰੀ ਲਾ ਦਿੱਤੀ ਉਹਨਾਂ ਨੇ ਤੀਜੀ ਵਾਰੀ ਕੀ ਉਹਨੇ ਕਤਲ ਕੀਤਾ ਕੀ ਉਹਨੇ ਗੁਨਾਹ ਕੀਤਾ ਕਿੰਨੇ ਕੁ ਬਲਾਤਕਾਰ ਉਹਦੇ ਡੇਰਿਆਂ ਵਿੱਚ ਹੋਏ ਆ ਕਿੰਨੇ ਕਿਥੇ ਲੋਕਾਂ ਦੇ ਸਿਰ ਪਾਟੇ ਆ ਤੁਸੀਂ ਦੁਹਾਈ ਦਿੰਦੇ ਹੋ ਲਾ ਐਂਡ ਆਰਡਰ ਦੀ ਸਰਕਾਰ ਇਹੋ ਕਹਿੰਦੀ ਨਾ ਵੀ ਕਾਨੂੰਨ ਵਿਵਸਥਾ ਲਈ ਅਮਰਤਪਾਲ ਖਤਰਨਾਕ ਹੈ ਇਸ ਕਰਕੇ ਉਹਨੂੰ ਪੰਜਾਬ ਨਾਲ ਲਿਆਂਦਾ ਜਾਵੇ ਝਾਤੀ ਮਾਰ ਕੇ ਵੇਖੋ ਹਾਂ ਹੁਣ ਕਾਨੂੰਨ ਵਿਵਸਥਾ ਕਿੰਨੀ ਕੁ ਸਹੀ ਆ ਉਹ ਅਜਨਾਲੇ ਦੇ ਲਾਗੇ 14 ਸਾਲਾਂ ਦਾ ਮੁੰਡਾ ਗਰਾਊਂਡ 'ਚ ਖੇਡਦਾ ਗੋਲੀ ਮਾਰ ਦਿੱਤਾ ਜਾਂਦਾ ਕਾਨੂੰਨ ਵਿਵਸਥਾ ਹੁਣ ਕਿਤੇ ਸਹੀ ਆ ਉਹ ਪੱਟੀ ਦੇ ਲਾਗੇ ਅਮਰ ਭਾਰੀ ਬੀਬੀ ਘਰ ਦੇ ਵਿੱਚ ਸਹਿਜ ਪਾਠ ਕਰੇ ਉਹਨੂੰ ਘਰ ਵਿੱਚ ਵੜ ਕੇ ਗਲ ਘੁੱਟ ਕੇ ਮਾਰ ਦਿੱਤਾ ਜਾਂਦਾ ਹੈ ਕੀ ਕਾਨੂੰਨ ਵਿਵਸਥਾ ਹੁਣ ਸਹੀ ਆ ਹੁਣ ਇੱਥੋਂ ਲਓ ਹਾਂ ਸਾਈਕਲ ਮੋਟਰਸਾਈਕਲ ਤੇ ਇੱਥੋਂ ਜਾਇਓ ਅੱਡੇ ਤੱਕ ਜੇ ਕੋ ਸੁੱਕਾ ਮੈਦਾ ਲਾਲ ਆ ਗਿਆ ਸੇਵਾ ਕੇ ਰਕੇ ਅਮਲੀ ਕੋ ਕਰਾਊਗਾ ਕੀ ਹੁਣ ਲਾ ਆਂਡ ਆਰਡਰ ਸਹੀ ਆ ਇਹਦੇ ਚਿੱਟਾ ਐ ਵਗਣ ਡਿਆ ਜਿਵੇਂ ਪਰਚੂਨ ਦੀਆਂ ਦੁਕਾਨਾਂ ਤੇ ਸੌਦਾ ਵਿਕਦਾ ਹੁੰਦਾ ਹੁਣ ਜੀਸੀਬੀ ਦੇ ਚੁੱਕੀ ਫਿਰਦੀ ਹੈ ਸਰਕਾਰ ਵੀ ਅਸੀਂ ਘਰ ਢਾ ਦੇਣੇ ਆ ਅਸੀਂ ਘਰ ਢਾ ਦੇਣੇ ਆ ਚਲੋ ਚੰਗੀ ਗੱਲ ਹੈ ਜੇ ਤੁਸੀਂ ਕੋਈ ਨੀਤ ਚੰਗੀ ਰੱਖੀ ਆ ਤੇ ਪਰ ਦਿਹਾੜੀ ਦਾ ਪਿਆਲਿਆਂ ਦਾ ਨਾ ਢਾ ਛੜਿਓ ਵੱਡੇ ਮਗਰਮਸ਼ ਬਚ ਜਾਂਦੇ ਹੁੰਦੇ ਜਿਹੇ ਇਹੋ ਜੇ ਕੰਮਾਂ ਦੇ ਵਿੱਚ ਅਮਾਈਆਂ ਬੈਠੀਆਂ ਨਾ ਜਦੋਂ ਤੁਸੀਂ ਘਰ 'ਚ ਪੌੜੀਆਂ ਧੋਂਦੀਆਂ ਜੇ ਨਾ ਸਿਆਣੀ ਮਾਈ ਬਾਲਟੀ ਭਰ ਕੇ ਤੇ ਉਤਲੀ ਪੌੜੀ ਤੇ ਪਹਿਲਾਂ ਜਾਂਦੀ ਆ ਉਤੋਂ ਇੱਕ ਧੋਤੀ ਦੂਜੀ ਧੋਤੀ ਤੀਜੀ ਧੋਤੀ ਚੌਥੀ ਪੰਜਵੀਂ ਧੋਤੀ ਤੇ ਥੱਲਣ ਦੀਆਂ ਪੰਜ ਆਪੇ ਤੋਂ ਬਜ ਜਾਂਦੀਆਂ ਉੱਤੋਂ ਲੱਗੀ ਤੇ ਥੱਲੇ ਤੱਕ ਪਾਣੀ ਆਇਆ ਤੇ ਜਿਹੜੀ ਮੇਰੇ ਵਰਗੀ ਕਚੱਜੀ ਮਾਈ ਹੁੰਦੀ ਆ ਨਾ ਉਹ ਥੱਲੇੋਂ ਲੱਗਦੀ ਆ ਉਹੋ ਹੀ ਲਿਬੜੇ ਪੈਰ ਉੱਤੇ ਰੱਖੀ ਜਾਂਦੀ ਨਾ ਸ਼ਾਮਾਂ ਤੱਕ ਕੋਠੇ ਚੜ੍ਹਿਆ ਜਾਣਾ ਉਹ ਉੱਥੇ ਹੀ ਲਿਬੜੀ ਜਾਂਦੀਆਂ ਉੱਥੇ ਹੀ ਇਹ ਕੰਮ ਵੀ ਇਦਾਂ ਵਾਂ ਜੇ ਸਦਾਈ ਕਰਨੀਆਂ ਤੇ ਮਗਰਮਸ਼ ਉਤਲੇ ਕੈਚ ਕਰੋ ਥੱਲਣਿਆਂ ਨੂੰ ਆਪੇ ਅਗਲਾ ਆ ਜਾਣੀਆਂ ਇਹ ਥੋੜਾ ਵੀ ਵੱਡੇ ਮਗਰਮਸ਼ ਗੱਡੀਆਂ ਦੇ ਵਿੱਚ ਸਭ ਕੁਝ ਢੋਂਦੇ ਫਿਰਨ ਚਿੱਟਾ ਦੇ ਦੂਜਾ ਤੀਜਾ ਸਮਾਨ ਉਹ ਨਜ਼ਾਰੇ ਲੈਂਦੇ ਫਿਰਨ ਤੇ ਮਾੜੇ-ਮੋٹے ਇਥੇ ਕਾਬੂ ਆ ਜਾਂਦਾ ਕੁਦਰਤੀ ਗੱਲ ਆ ਸਾਡੇ ਦੇਸ਼ ਅੰਦਰ ਇਦਾਂ ਹੀ ਆ ਇਥੇ ਕੋਲੀ ਗੱਟਾ ਵੇਚਣ ਵਾਲਾ ਨਸ਼ੇੜੀ ਆ ਤੇ ਜਿਹੜਾ ਵੱਡਾ ਵਾ ਉਹ ਸਾਜੀ ਆ ਇਥੇ ਛੋਟੀ ਚੋਰੀ ਕਰਨ ਵਾਲਾ ਚੋਰ ਆ ਤੇ ਜਿਹੜਾ ਵੱਡੇ ਬੋਬੇ ਕੁੱਟਦਾ ਜਿਹੜਾ ਸੜਕਾਂ ਵੀ ਖਾ ਗਿਆ ਸੀਮੈਂਟ ਵੀ ਖਾ ਗਿਆ ਨਾਲੀਆਂ ਵੀ ਖਾ ਗਿਆ ਗਲੀਆਂ ਵੀ ਖਾ ਗਿਆ ਵੱਡਿਆਂ ਦੀਆਂ ਪੈਨਸ਼ਨਾਂ ਵੀ ਖਾ ਗਿਆ ਨਿਆਣਿਆਂ ਦੇ ਵਜੀਪੇ ਵੀ ਖਾ ਗਿਆ ਮਾਈਆਂ ਦੀ ਪੈਨਸ਼ਨ ਵੀ ਖਾ ਗਿਆ ਕੋਈ ਬੰਦਾ ਉਹ ਸਾਜੀ ਆ ਉਸ ਰੂਟ ਬਚਣ ਦਾ ਆਪਣੇ ਏਰੀਆ ਦਾ ਇੱਕ ਲੀਡਰ ਹੀ ਨਾ ਉਸਾਂ ਨਾਲ ਕਰਿਓ ਹੱਸਿਓ ਦੇ ਨਾਲ ਆਪਣੇ ਏਰੀਆ ਦਾ ਲੀਡਰ ਹੀ ਨਾ ਜਿਹਦੇ ਮੂੰਹ ਤੇ ਮਾਈਆਂ ਨੇ ਖਲੋ ਕੇ ਗਿਆ ਸੀ ਇਹਦੇ ਸਾਡੇ ਨਾਲ ਲੈਟਰੀਨਾ ਵੀ ਖਾ ਗਿਆ ਹੈ ਬੰਦਾ ਇੱਥੋਂ ਦਾ ਡੇ ਏਰੀਆ ਦਾ ਲੀਡਰ ਹੀ ਇੱਕ ਇੱਥੇ ਭਾਈ ਲੀਡਰਾਂ ਦਾ ਹਾਜਮਾ ਬਹੁਤ ਆ ਇੱਥੇ ਇਹਨਾਂ ਨੂੰ ਜੋ ਮਰਜ਼ੀ ਖਵਾਓ ਇਹਨਾਂ ਨੂੰ ਪਚ ਜਾਣਾ ਇੱਥੇ ਛੋਟਾ ਚੋਰ ਚੋਰਿਆ ਵੱਡਾ ਚੋਰ ਸਭ ਜੀ ਆ ਮੈਂ ਗੱਲ ਕਰ ਰਿਹਾ ਸਾਂ ਸਿਸਟਮ ਦੀ